ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਚਰਨਜੀਤ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਨੰਬਰ ਭਰਾ?
eight eight nine zero ਜੀ।
ਹਾਂਜੀ।
ਚਾਰ ਦੋ ਛੇ ਛੇ ਪੰਜ।
ਠੀਕ ਹੈ ਜੀ। ਹਾਂਜੀ, ਇਹ ਝੋਟੀ ਦੀ ਜਾਣਕਾਰੀ ਦਿਓ ਜੀ ਆਪਣੀ ਕੱਟੀ ਦੀ।
ਤੇ ਜਾਣਕਾਰੀ ਆਪਣੇ ਕੋਲੇ ਬਹੁਤ ਵਧੀਆ ਮੱਝ ਆਈ ਜਫਰਾਬਾਦੀ, ਉਹਦੀ ਇਹ ਬੇਟੀ ਆ।
ਹਾਂਜੀ। ਠੀਕ ਹੈ ਜੀ।
ਪਰ ਇਹਦਾ ਬਾਪ ਆ ਜਿਹੜਾ, ਉਹ ਨੀਲਾ ਰਾਵਾ ਸੀ ਜੀ, ਉਹ ਜਫਰਾਬਾਦੀ ਨਹੀਂ ਸੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ ਇਹ ਦੋਗਲੀ ਕ੍ਰਾਸ ਬਰੀਡ ਆ ਜੀ, ਦੋਨਾਂ ਦੀ ਮਿਕਸ ਆ।
ਠੀਕ ਹੈ ਜੀ।
ਦੁੱਧ ਦਾ ਰਿਕਾਰਡ ਇਹਦੇ ਪਿਤਾ ਦਾ ਬਹੁਤ ਚੰਗਾ ਤੇ ਇਹਦੀ ਮਾਂ ਦਾ ਅਠਾਰਾਂ ਕਿਲੋ ਚੋਇਆ ਪਹਿਲੇ ਸੂਏ, ਪਹਿਲੇ ਦੀ ਕੋਈ ਬੇਟੀ ਆ ਇਹਦੀ।
ਹਾਂਜੀ। ਠੀਕ ਹੈ ਜੀ।
ਇਹਦੀ ਮਾਂ ਜੇ ਕੋਲੇ ਆ ਹੁਣ ਸੂਣ ਦੇ ਆਵਲਾ, ਤੇ ਪਿਓ ਬਹੁਤ ਚੰਗੇ ਦੀ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਥੱਲੇ ਥਣਾ ਥੁਣਾ ਦੀ ਦੇਖ ਲਓ ਜੀ।
ਠੀਕ ਹੈ ਜੀ।
ਇੱਕ ਸਾਲ ਦੀ ਉਮਰ ਹੈ ਜੀ ਇਹਦੀ।
ਇੱਕ ਸਾਲ ਦੀ?
ਹਾਂਜੀ।
ਠੀਕ ਹੈ ਜੀ। ਲੋ ਭਰਾ, ਇੱਕ ਸਾਲ ਦੀ ਉਮਰ ਆ, ਦੇਖ ਸਕਦੇ ਹੋ। ਚੰਗੀ ਬਾਈ ਦੀ ਸੇਵਾ, ਥਾਣ ਤੁਹਾਨੂੰ ਦੇਖ ਸਕਦੇ ਹੋ। ਹਾਂਜੀ ਬਾਈ ਜੀ, ਰੇਟ ਦੱਸ ਦਿਓ ਜੀ ਇਹਦਾ।
ਇਹਦਾ ਰੇਟ ਤਾਂ ਢਾਈ ਲੱਖ ਰੁਪਈਆ ਮੰਗਦੇ।
ਢਾਈ ਲੱਖ ਰੁਪਏ ਰੇਟ।
ਹਾਂਜੀ।
ਠੀਕ ਹੈ ਜੀ। ਇਹਦੀ ਮਾਂ?
ਇਹਦੀ ਮਾਂ ਦਾ ਪੱਚੀ ਲੱਖ ਮੰਗਦੇ ਜੀ, ਦੋਨੇ ਹੀ ਖੜੀਆਂ ਮਾਵਾਂ ਧੀਆਂ।
ਠੀਕ ਹੈ ਜੀ, ਉਹ ਦਿਖਾ ਦਿਓ ਜੀ।
ਮਾਂ ਜੀ।
ਹਾਂਜੀ, ਇਹ ਇਹਦੀ ਮਾਂ ਜੀ?
ਹਾਂਜੀ, ਇਹਦੇ ਪੰਦਰਾਂ ਦਿਨ ਸੂਣ ਦੇ, ਇਹਦਾ ਮੁੱਲ ਪੱਚੀ ਲੱਖ ਕਰਿਆ ਬਾਈ।
ਠੀਕ ਹੈ ਜੀ। ਲੋ ਭਰਾ, ਠੀਕ ਹੈ ਜੀ।
ਉਹ ਇਹਦੀ ਬੇਟੀ ਆ।
ਦੇਖ ਸਕਦੇ ਫੇਸ ਕੁਆਲਿਟੀ, ਇਹਦੀ ਬੇਟੀ ਆ ਸਾਲ ਦੀ ਉਹ। ਠੀਕ ਹੈ। ਕੱਦ ਕਾਠ ਦੇਖ ਸਕਦੇ ਹੋ, ਬਾਈ ਦੇ ਮੋਢਿਆਂ ਦੇ ਬਰਾਬਰ ਆਉਂਦੀ ਹੈ, ਦੇਖ ਸਕਦੇ ਹੋ। ਠੀਕ ਹੈ ਜੀ। ਸੋਹਣੀ ਆ ਮੱਝ ਵੀ ਵਿਕਾਊ ਤੇ ਝੋਟੀ ਵੀ ਵਿਕਾਊ ਆ। ਠੀਕ ਹੈ ਜੀ। ਝੋਟੀ ਵੀ ਦਿਖਾ ਦੀ ਬਾਈ ਨੇ, ਰੇਟ ਝੋਟੀ ਦਾ ਵੀ ਦੱਸਤਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਸਹਿਣਾ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.